ਤਕਬੀਰ! ਮੁਰਦਾਬਾਦ! ਆਤੰਕਵਾਦ ਮੁਰਦਾਬਾਦ! ਸਤਿ ਸ਼੍ਰੀ ਅਕਾਲ, ਮੇਰਾ ਨਾਮ ਰਮਨਜੀਤ ਸਿੰਘ ਔਲਖ। ਜਿਸ ਤਰ੍ਹਾਂ ਕਿ ਕਸ਼ਮੀਰ ਦੇ ਵਿੱਚ ਇੱਕ ਮੰਦਭਾਗੀ ਘਟਨਾ ਹੁੰਦੀ ਹੈ ਔਰ ਬੇਕਸੂਰ ਲੋਕਾਂ ਦੀ ਜਾਨਾਂ ਲਿੱਤੀਆਂ ਜਾਂਦੀਆਂ ਨੇ ਔਰ ਆਏ ਨਾ ਆਏ ਦਿਨ ਕਿਤੇ ਨਾ ਕਿਤੇ ਇਸ ਤਰ੍ਹਾਂ ਦਾ ਕਾਂਡ ਕਿਤੇ ਨਾ ਕਿਤੇ ਹੁੰਦਾ ਹੀ ਰਹਿੰਦਾ ਹੈ ਔਰ ਸਰਕਾਰਾਂ ਨੂੰ ਸਿਰਫ ਆਪਣਾ ਵੋਟ ਬੈਂਕ ਸੰਭਾਲਣ ਦੀ ਅਹ, ਸਿਰਫ ਉਸ ਤੋਂ ਉੱਥੇ ਤੱਕ ਹੀ ਸੀਮਤ ਨੇ। ਉਸ ਤੋਂ ਅੱਗੇ ਸਰਕਾਰਾਂ ਕੋਈ ਵੀ ਕੰਮ ਨਹੀਂ ਦੇਖਦੀਆਂ, ਕੋਈ ਇਸ ਤਰ੍ਹਾਂ ਦੀ ਟੌਪਿਕ ਤੇ ਕੋਈ ਵੀ ਨਿਗਾਹ ਨਹੀਂ ਮਾਰਦੀਆਂ। ਬਾਕੀ ਹੋਰ ਸਾਡੇ ਨਾਲ ਮੌਜੂਦ ਨੇ ਇਸ ਵਕਤ ਪ੍ਰੈਜ਼ੀਡੈਂਟ ਇੰਡੀਅਨ ਮੁਸਲਿਮ ਕੌਂਸਲ ਪੰ- ਅਹ ਪੰਜਾਬ, ਅਹ ਅਸੀਂ ਉਹਨਾਂ ਨਾਲ ਕਰਾਂਗੇ ਗੱਲਬਾਤ, ਇਸ ਮੁੱਦੇ ਤੇ ਕਰਦੇ ਗੱਲਬਾਤ। ਸਰ, ਸਤਿ ਸ਼੍ਰੀ ਅਕਾਲ ਜੀ। ਅ, ਸਰ, ਸਭ ਤੋਂ ਪਹਿਲਾਂ ਤਾਂ ਇਹ ਦੱਸੋ ਜਿਹੜਾ ਕਿ ਜਿਹੜਾ ਕਿ ਕਸ਼ਮੀਰ ਦੇ ਵਿੱਚ ਹਮਲਾ ਹੋਇਆ ਵਾ, ਉਸ ਨੂੰ ਲੈ ਕੇ ਕੀ ਕਹਿਣਾ ਮਤਲਬ?
ਦੇਖੋ, ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਕਸ਼ਮੀਰ 'ਚ ਜਿਹੜਾ ਪਹਿ- ਪਹਿਲਗਾਮ 'ਚ ਹਮਲਾ ਹੋਇਆ ਹੈ, ਉਹ ਵੀ ਬੜਾ ਨਿੰਦਾਯੋਗ ਹੈ। ਉਹ 'ਚ ਬੇਕਸੂਰ ਲੋਕਾਂ ਦੀਆਂ ਹੱਤਿਆ ਹੋਈਆਂ ਔਰ ਜਿਹੜੇ ਲੋਕ ਜਿਨ੍ਹਾਂ ਨੇ ਹੱਤਿਆ ਕੀਤੀਆਂ, ਉਹ ਇਨਸਾਨ ਨਹੀਂ, ਹੈਵਾਨ ਜਾਂ ਸ਼ੈਤਾਨ ਸੀਗੇ ਜਿਹੜੇ ਲੋਕੀ ਉਹ ਕਰਕੇ ਗਏ ਹੈਗੇ। ਉਹਦੀ ਵਜ੍ਹਾ ਨਾਲ ਪੂਰੇ ਮੁਲਕ ਦੇ ਵਿੱਚ ਜਿਹੜੀ ਇੱਕ ਫਿਰਕਾ ਪ੍ਰਸਤੀ ਦੀ ਲਹਿਰ ਚੱਲ ਪਈ ਹੈ। ਉਸ ਨੂੰ ਰੋਕਣ ਲਈ ਅਸੀਂ ਪੂਰੇ ਪੰਜਾਬ ਦੇ ਵਿੱਚ ਅੱਜ ਜਿਹੜੇ ਆ ਹਰ ਮਸਜਿਦ ਦੇ ਬਾਹਰ ਪੁਤਲੇ ਸਾੜੇ ਆ ਆਤੰਕਵਾਦ ਦੇ ਔਰ ਅਸੀਂ ਹਿੰਦੂ ਭਾਈਚਾਰੇ ਨੂੰ ਇਹ ਸੰਦੇਸ਼ ਦਿੱਤਾ ਹੈ ਕਿ ਅਸੀਂ ਤੁਹਾਡੇ ਨਾਲ ਪੂਰੀ ਤਰ੍ਹਾਂ ਖੜੇ ਹਾਂ, ਇਸ ਦੁੱਖ ਦੀ ਘੜੀ 'ਚ ਅਸੀਂ ਤੁਹਾਡੇ ਨਾਲ ਹਾਂ।
ਕੀ ਕਸੂਰ ਕੀ ਲੱਗਦਾ ਸੀ ਤੁਹਾਨੂੰ, ਕੀ ਕਸੂਰ ਸੀ ਉਹਨਾਂ ਲੋਕਾਂ ਦਾ? ਕਿ ਉਹ ਹਿੰਦੂ ਸੀਗੇ? ਪਰ ਮੈਂ ਦੇਖਿਆ ਜਾਂਦਾ ਕਿ ਕਈ ਕਈਆਂ ਵੱਲੋਂ ਇਸ ਨੂੰ ਧਾਰਮਿਕ ਮੁੱਦਾ ਵੀ ਬਣਾਇਆ ਜਾ ਰਿਹਾ ਵਾ।
ਦੇਖੋ, ਗਲਤ ਗੱਲ ਹੈ, ਧਾਰਮਿਕ ਮੁੱਦਾ ਨਹੀਂ ਬਣਾਉਣਾ ਚਾਹੀਦਾ। ਉੱਥੇ ਮੁਸਲਮਾਨ ਵੀ ਤਾਂ ਮਰੇ ਆ, ਮੁਸਲਮਾਨਾਂ ਨੇ ਬਚਾਇਆ ਵੀ ਤਾਂ ਹੈ ਉਹਨਾਂ ਨੂੰ, ਜਿਹੜੇ ਆਪਣੀ ਪਿੱਠਾਂ ਤੇ ਲੱਦ ਕੇ ਉਹਨਾਂ ਨੇ ਥੱਲੇ ਤਾਈਂ ਲੈ ਕੇ ਆਏ ਉਹਨਾਂ ਨੂੰ। ਉੱਥੇ ਕੋਈ ਫੋਰਸ ਨਹੀਂ ਸੀ, ਨਾ ਸੀਆਰਪੀ ਸੀ, ਨਾ ਪੁਲਿਸ ਸੀਗੀ, ਨਾ ਆਪਣਾ ਅਹ, ਉੱਥੇ ਲੋਕਲ ਪੁਲਿਸ ਸੀ ਔਰ ਘੱਟੋ ਘੱਟ ਜਿਹੜਾ ਉੱਥੇ ਦਾ ਐਸਐਸਪੀ ਸੀ, ਉਹਨੂੰ ਤਾਂ ਸਸਪੈਂਡ ਕਰ ਦਿੰਦੇ, ਉਹ ਨਹੀਂ ਕੀਤਾ ਇਹਨੇ। ਔਰ ਉਹ ਜਿਹੜੇ ਬੇਕਸੂਰ ਲੋਕ ਸੀ, ਉਹਨਾਂ ਨੂੰ ਜਿਹੜਾ ਮਾਰਿਆ ਗਿਆ। ਔਰ ਇੱਕ ਛੋਟੇ ਜਿਹੇ ਬੱਚੇ ਦੀ ਮੈਂ ਵੀਡੀਓ ਦੇਖ ਰਿਹਾ ਸੀ, ਗੁਜਰਾਤ ਦਾ ਸੀਗਾ ਉਹ। ਉਹਨੇ ਜਾ ਕੇ ਕਿਹਾ ਵੀ ਉੱਥੇ ਸਰਕਾਰ ਨਾਮ ਦੀ ਕੋਈ ਚੀਜ਼ ਨਹੀਂ ਸੀ। ਉਸ ਬੱਚੇ ਨੇ, ਉਹਦਾ ਪਿਓ ਪਿਓ ਸ਼ਹੀਦ ਹੋਇਆ ਤੇ ਉਹਦੇ ਨਾਲ ਇਹ- ਇੱਕ ਛੋਟਾ ਜਿਹਾ ਬੱਚਾ ਮਹਿਸੂਸ ਕਰ ਰਿਹਾ ਕਿ ਸਰਕਾਰ ਨਾਮ ਦੀ ਕੋਈ ਚੀਜ਼ ਨਹੀਂ। ਮੋਦੀ ਉੱਥੇ ਤਿੰਨ ਦਫਾ ਮੁੱਖ ਮੰਤਰੀ ਰਿਹਾ ਗੁਜਰਾਤ 'ਚ ਤੇ ਉਹਨਾਂ ਨੂੰ ਸੋਚਣਾ ਚਾਹੀਦਾ ਵੀ ਗੁਜਰਾਤ ਦੇ ਲੋਕ ਕੀ ਕਹਿ ਰਹੇ ਆ।
ਇਹ ਜਿਹੜਾ ਹੈ ਕਿ ਇੱਕ ਸਾਜ਼ਿਸ਼ ਦੇ ਤਹਿਤ ਹੋਇਆ ਕਿ ਦੋਨੋਂ ਧਰਮਾਂ ਨੂੰ ਲੜਾ ਦਿੱਤਾ ਜਾਵੇ, ਪੂਰੇ ਦੇਸ਼ ਦੇ ਵਿੱਚ ਜਿਹੜਾ ਕਿੰਨਾ ਮਾਹੌਲ ਖਰਾਬ ਕਰ ਦਿੱਤਾ ਜਾਵੇ।
ਧਾਰਾ ਤਿੰਨ ਸੌ ਸੱਤਰ ਹਟਾ ਦਿੱਤੀ ਗਈ ਆ, ਜਦ ਤੱਕ ਉਹ ਲਾਗੂ ਸੀਗੀ ਤਦ ਤੱਕ ਤਾਂ ਇਹ ਯਾਨੀ ਕਿ ਲੋਕ ਉੱਥੇ ਸੇਫ ਸੀਗੇ, ਮਿਲਟਰੀ ਵੀ ਹਟਾ ਦਿੱਤੀ ਗਈ ਹੈ।
ਗੱਲ ਪਤਾ ਕੀ ਹੈ, ਧਾਰਾ ਤਿੰਨ ਸੌ ਸੱਤਰ ਦਾ ਕੋਈ ਮਸਲਾ ਨਹੀਂ ਸੀਗਾ, ਲੋਕੀ ਸ਼ਾਂਤੀ ਨਾਲ ਰਹਿੰਦੇ ਸੀ।
ਹਾਂ,
ਮੋਦੀ ਜੀ ਕਹਿੰਦੇ ਕਿ ਅਮਿਤ ਸ਼ਾਹ ਕਹਿੰਦਾ ਵੀ ਧਾਰਾ ਤਿੰਨ ਸੌ ਸੱਤਰ ਹਟਾਤੀ ਹੈ ਅਸੀਂ ਤੇ ਹੁਣ ਉੱਥੇ ਸ਼ਾਂਤੀ ਹੋ ਜਾਏਗੀ, ਲੇਕਿਨ ਸ਼ਾਂਤੀ ਤਾਂ ਹੋਈ ਨਹੀਂ।
ਠੀਕ ਹੈ ਜੀ। ਹੂੰ
ਤੁਸੀਂ ਇਹ ਦੇਖੋ, ਜਦੋਂ ਬੀਜੇਪੀ ਦੀ ਸਰਕਾਰ ਆਉਂਦੀ ਹੈ ਹਮਲੇ ਉਦੋਂ ਹੀ ਹੁੰਦੇ ਆ। ਪਹਿਲੋਂ ਕਾਰਗਿਲ ਹੋਇਆ, ਉਸ ਤੋਂ ਬਾਅਦ ਪਾਰਲੀਮੈਂਟ ਤੇ ਹਮਲਾ ਹੋਇਆ, ਫਿਰ ਪੁਲਵਾਮਾ ਹੋਇਆ, ਹੁਣ ਆ ਨਵਾਂ ਕਾਂਡ ਹੋ ਗਿਆ।
ਹੂੰ ਹੂੰ ਹੂੰ
ਇਹ ਬੀਜੇਪੀ ਦੀ ਸਰਕਾਰ 'ਚ ਕੀ ਹੁੰਦੇ ਆ?
ਕੀ ਲੱਗਦਾ ਵੀ ਅਹ, ਤੁਹਾਨੂੰ ਲੱਗਦਾ ਕਿ ਬੀਜੇਪੀ ਸਰਕਾਰ ਜਦੋਂ ਆਉਂਦੀ ਹੈ ਉਸ ਤਰ੍ਹਾਂ ਉਦੋਂ ਹੀ ਇਹ ਪਿਛਲੇ ਪਹਿਲਾਂ ਹਮਲੇ ਹੁੰਦੇ ਸੀ, ਪੰਜ ਸੌ ਰੁਪਏ ਲੈ ਕੇ ਇੱਕ ਦਿਹਾੜੀ ਤੇ ਲੋਕ ਪੱਥਰ ਮਾਰਦੇ ਹੁੰਦੇ ਸੀ, ਉਸ ਟਾਈਮ ਬੀਜੇਪੀ ਸਰਕਾਰ ਤਾਂ ਸੀਗੀ ਨਹੀਂ ਉੱਥੇ।
ਨਹੀਂ ਸੀਗੀ, ਮਗਰ ਉੱਥੇ ਕਾਰਵਾਈ ਤਾਂ ਹੁੰਦੀ ਸੀ, ਲੋਕੀ ਫੜੇ ਵੀ ਜਾਂਦੇ ਸੀਗੇ, ਲੇਕਿਨ ਇੱਥੇ ਤਾਂ ਕਾਰਵਾਈ ਜ਼ਿੰਮੇਵਾਰੀ ਲੈਣ ਨੂੰ ਕੋਈ ਤਿਆਰ ਨਹੀਂ ਹੈ।
ਹੂੰ
ਤੁਸੀਂ ਦੇਖੋ, ਬੰਬਈ ਜਦੋਂ ਬਲਾਸਟ ਹੋਏ, ਉਹ ਜਿਹੜਾ ਗ੍ਰਹਿ ਮੰਤਰੀ ਸੀ ਦੇਸ਼ ਦਾ, ਉਹਨੂੰ ਅਸਤੀਫਾ ਦੇਣਾ ਪਿਆ ਸੀਗਾ।
ਹੂੰ
ਅਮਿਤ ਸ਼ਾਹ ਬੇਸ਼ਰਮਾਂ ਵਾਂਗੂ ਬੈਠਾ, ਕੋਈ ਅਸਤੀਫਾ ਦੇਣ ਦੀ ਲੋੜ ਹੀ ਨਹੀਂ। ਉਹ ਕਹਿੰਦੇ ਅਸੀਂ ਤਾਂ ਅਸਤੀਫੇ ਲੈਂਦੇ ਹਾਂ, ਦਿੰਦੇ ਨਹੀਂ ਹੈਗੇ।
ਕੀ ਲੱਗਦਾ ਵਾ ਕਿ ਅਹ, ਜਿਹੜਾ ਇਹ ਸਾਜ਼ਿਸ਼ ਪਾਕਿਸਤਾਨ ਵੱਲੋਂ ਹੋਈ ਆ?
ਹੋ ਸਕਦਾ ਪਾਕਿਸਤਾਨ ਨੇ ਕੀਤੀ ਹੈ ਜਾਂ ਹੋਰ ਕਿਸੇ ਬਾਹਰਲੀ ਕੰਟਰੀ, ਚਾਈਨਾ ਵੀ ਤਾਂ ਸਾਡੇ ਖਿਲਾਫ ਬੈਠਾ, ਹੋਰ ਕੰਟਰੀਆਂ ਵੀ ਤਾਂ ਸਾਡੇ ਖਿਲਾਫ ਬੈਠੀਆਂ ਹੈਗੀਆਂ।
ਹਾਂ
ਕਿਸੇ ਨੇ ਵੀ ਕਰਾਈ ਹੋਵੇ, ਜਿਹਨੇ ਵੀ ਕਰਾਈ ਹੈ, ਉਹਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ। ਉਹ ਆਤੰਕਵਾਦੀ ਜਿਹੜੇ ਕੈਂਪ ਆ ਉਹ ਤਬਾਹ ਕਰਨੇ ਚਾਹੀਦੇ ਹੈ।
ਇਹ ਜਾਂਚ ਦਾ ਵਿਸ਼ਾ ਵਾ।
ਹਾਂ, ਜਾਂਚ ਕਰਨੀ ਚਾਹੀਦੀ, ਉੱਚ ਸਤਰੀ ਜਾਂਚ ਹੋਣੀ ਚਾਹੀਦੀ ਹੈ। ਔਰ ਉੱਥੇ ਜਿਹੜੇ ਕਸ਼ਮੀਰੀ ਹੈ, ਜਿਹੜੇ ਸ਼ਹੀਦ ਹੋਏ ਆ ਵੀ ਉੱਥੇ, ਤੇ ਉਹਨਾਂ ਉਹਨਾਂ ਨੂੰ ਵੀ ਜਿਹੜਾ ਸਰਕਾਰ ਉਹਨਾਂ ਦੀ ਬੱਚਿਆਂ ਨੂੰ ਦੇਖੇ, ਉਹਨਾਂ ਨੂੰ ਵੀ ਇੱਕ ਇੱਕ ਕਰੋੜ ਰੁਪਏ ਦੀ ਜਿਹੜੀ ਹੈ ਗ੍ਰਾਂਟ ਦਿੱਤੀ ਜਾਵੇ, ਨਾਲ ਨੌਕਰੀ ਦਿੱਤੀ ਜਾਵੇ ਉਹਨਾਂ ਦੇ ਪਰਿਵਾਰਾਂ ਨੂੰ। ਔਰ ਜਿੰਨੇ ਵੀ ਉੱਥੇ ਟੂਰਿਸਟ ਗਾਈਡ ਨੇ ਉਹਨਾਂ ਨੂੰ ਅਸਲਾ ਦਿੱਤਾ ਜਾਵੇ ਤਾਂ ਕਿ ਉਹ ਆਪਣੇ ਜਿਹੜੇ ਨਾਲ ਜਿਹੜੇ ਟੂਰਿਸਟ ਹੈਗੇ ਆ ਉਹਨਾਂ ਨੂੰ ਬਚਾਇਆ ਜਾ ਸਕੇ।
ਤੇ ਤੁਸੀਂ ਲਾਸਟ ਵਿੱਚ ਕੀ ਮੈਸੇਜ ਦੇਣਾ ਚਾਹੋਗੇ?
ਮੈਂ ਚਾਹੁੰਦਾ ਕਿ ਵੀ ਪੰਜਾਬ, ਪੂਰੇ ਦੇਸ਼ ਦੇ ਵਿੱਚ ਸ਼ਾਂਤੀ, ਅਮਨ ਅਮਨ ਭਾਈਚਾਰਾ ਬਰਕਰਾਰ ਰਹਿਣਾ ਚਾਹੀਦਾ ਹੈ। ਕੋਈ ਹਿੰਦੂ ਮੁਸਲਮਾਨ ਦਾ ਝਗੜਾ ਨਹੀਂ ਹੈ। ਜਿਹੜੇ ਸਟੂਡੈਂਟਾਂ ਨੂੰ ਲੋਕ ਕੁੱਟ ਰਹੇ ਆ, ਜਿਹੜੇ ਫਿਰ ਸ਼ਰਾਰਤੀ ਲੋਕ ਨੇ, ਉਹ ਜਾਣਬੁੱਝ ਕੇ ਕਸ਼ਮੀਰੀ ਸਟੂਡੈਂਟਾਂ ਨੂੰ ਕੁੱਟ ਰਹੇ ਆ। ਅਗਰ ਉਹ ਇੱਥੋਂ ਵਾਪਸ ਜਾਣਗੇ, ਉਹ ਫਿਰ ਦੂਜੇ ਪਾਸੇ ਨੂੰ ਤੁਰਨਗੇ। ਅੱਜ ਤਾਂ ਉਹ ਪੜ੍ਹਨ ਆਏ ਹੋਏ ਆ ਤੁਹਾਡੇ ਦੇ ਸਾਡੇ ਮੁਲਕ ਅਹ, ਤੇ ਕਾਲਜਾਂ 'ਚ ਪੜ੍ਹ ਰਹੇ ਆ, ਲੜਕੀਆਂ ਵੀ ਹੈ, ਲੜਕੇ ਵੀ ਹੈ, ਪੜ੍ਹ ਪੁੜ੍ਹ ਕੇ ਕਸ਼ਮੀਰ ਇੱਕ ਸਿੱਧੀ ਰਾਹ ਤੇ ਚੱਲ ਪਿਆ ਹੈ। ਉਹ ਅੱਤਵਾਦ ਨੂੰ ਛੱਡ ਚੁੱਕਿਆ ਹੈ। ਇਹ ਜਿਹੜੇ ਲੋਕ ਨੇ, ਜਿਹੜੇ ਅਹ, ਕੁੜੀਆਂ ਮੁੰਡਿਆਂ ਨੂੰ ਕੁੱਟ ਰਹੇ ਆ, ਇਹ ਇਹ ਜਾਣਬੁੱਝ ਕੇ ਉਹ ਅੱਤਵਾਦੀਆਂ ਦਾ ਕੰਮ ਪੂਰਾ ਕਰ ਰਹੇ ਆ। ਜੋ ਅੱਤਵਾਦੀ ਚਾਹੁੰਦੇ ਸੀ, ਇਹ ਲੋਕ ਉਹਨ- ਉਹਦੀ ਇਹਨਾਂ ਨੂੰ ਕੁੱਟ ਕੇ ਪੂਰਾ ਕਰ ਰਹੇ ਆ। ਉਹ ਇਹੀ ਚਾਹੁੰਦੇ ਸੀ ਕਿ ਆਪਸ ਵਿੱਚ ਜਿਹੜਾ ਹੈ ਮਾਰਕੁੱਟ ਸ਼ੁਰੂ ਹੋ ਜਾਏ।
ਮਾਰ ਸ਼ੁਰੂ ਹੋ ਜਾਏ। ਬਹੁਤ ਬਹੁਤ ਧੰਨਵਾਦ। ਜਿਸ ਤਰ੍ਹਾਂ ਕਿ ਕਸ਼ਮੀਰ ਦੇ ਵਿੱਚ ਹਮਲਾ ਹੋਇਆ ਵਾ, ਮੰਦਭਾਗੀ ਘਟਨਾ ਹੋਈ ਆ, ਉਸ ਨੂੰ ਲੈ ਕੇ ਆਪਾਂ ਗੱਲਬਾਤ ਕਰਾਂਗੇ ਮੁਫਤੀ ਪੰਜਾਬ ਮੁਫਤੀ ਸੱਦਾਮ ਹੁਸੈਨ ਲੁਧਿਆਣਵੀ ਜੀ ਨਾਲ ਆਪਾਂ ਕਰਦੇ ਹਾਂ ਗੱਲਬਾਤ। ਸਰ, ਅਹ, ਸਤਿ ਸ਼੍ਰੀ ਅਕਾਲ। ਅੱਛਾ, ਸਭ ਤੋਂ ਪਹਿਲਾਂ ਤਾਂ ਇਹ ਦੱਸੋ, ਜਿਹੜਾ ਕਿ ਕਸ਼ਮੀਰ ਦੇ ਵਿੱਚ ਮੰਦਭਾਗੀ ਘਟਨਾ ਹੋਈ ਹੈ, ਉਸ ਨੂੰ ਲੈ ਕੇ ਤੁਹਾਡੀ ਕੀ ਰਾਏ ਹੈ ਸਰ ਜੀ? ਕੀ ਇਹ ਟੂਰਿਸਟਾਂ ਦਾ ਕੋਈ ਕਸੂਰ ਸੀਗਾ ਜਿਹੜੇ ਘੁੰਮਣ ਗਏ ਸੀਗੇ?
ਦੇਖੋ, ਇਹਦੇ ਵਿੱਚ ਸਭ ਤੋਂ ਵੱਡੀ ਗੱਲ ਇਹ ਹੈ ਕਿ ਜਿਹੜੀ ਵਿਦੇਸ਼ੀ ਤਾਕਤਾਂ ਹੈ, ਉਹਨਾਂ ਦਾ ਅਸਲ ਮਕਸਦ ਹੈ ਹਿੰਦੁਸਤਾਨ ਦੇ ਲੋਕਾਂ ਵਿੱਚ ਇੰਤਸ਼ਾਰ ਪੈਦਾ ਕਰਨਾ, ਆਪਸ 'ਚ ਲੜਾਣਾ। ਉਹਨਾਂ ਦਾ ਕੋਈ ਮਜ਼ਹਬ ਨਹੀਂ ਹੈ। ਚਾਹੇ ਤੁਸੀਂ ਟੂਰਿਸਟ ਹੈ, ਚਾਹੇ ਤੁਸੀਂ ਉੱਥੇ ਅਹ, ਉੱਥੇ ਦੇ ਵਾਸੀ ਹੋ, ਉਹਨਾਂ ਦਾ ਕੋਈ ਲੈਣਾ ਦੇਣਾ ਨਹੀਂ। ਉਹਨਾਂ ਦਾ ਮਕਸਦ ਇੱਕ ਹੈ ਕਿ ਕਿਸੇ ਤਰ੍ਹਾਂ ਹਿੰਦੁਸਤਾਨ ਦੀ ਏਕਤਾ ਨੂੰ ਖਤਮ ਕੀਤਾ ਜਾਵੇ।
ਤੁਸੀਂ ਮਜ਼ਹਬ ਦੀ ਗੱਲ ਕੀਤੀ, ਨਾ ਹਮ ਹਿੰਦੂ ਨਾ ਮੁਸਲਮਾਨ, ਅੱਲਾ ਰਾਮ ਕੇ ਪਿੰਡ ਪ੍ਰਾਣ, ਪਰ ਕਈ ਲੋਕ ਇਸ ਨੂੰ ਧਾਰਮਿਕ ਮੁੱਦਾ ਵੀ ਬਣਾਉਂਦੇ ਪਏ ਨੇ।
ਦੇਖੋ, ਉਹਨਾਂ ਦੀ ਗਲਤੀ ਹੈ। ਉਹਦੀ ਵਜ੍ਹਾ ਕੀ ਹੈ? ਉਹਦੀ ਵਜ੍ਹਾ ਇਹ ਹੈ ਕਿ ਪਹਿਲਗਾਮ ਵਿੱਚ ਜਿੱਥੇ ਹਿੰਦੂ ਮਰਿਆ, ਉੱਥੇ ਮੁਸਲਮਾਨ ਵੀ ਮਰਿਆ। ਤੇ ਇੱਕ ਵੱਡੀ ਗੱਲ ਉਹ 'ਚ ਇਹ ਹੈ ਕਿ ਬਹੁਤ ਸਾਰੇ ਕਸ਼ਮੀਰੀ ਜਿਹੜੇ ਮੁਸਲਮਾਨ ਉੱਥੇ ਦੇ ਵਾਸੀ ਸੀ, ਉਹਨਾਂ ਨੇ ਬਹੁਤ ਸਾਰੇ ਹਿੰਦੂਆਂ ਮੁਸਾਫਿਰਾਂ ਨੂੰ, ਜਿਹੜੇ ਉੱਥੇ ਗਏ ਸੀ ਸ- ਅਹ ਘੁੰਮਣ ਫਿਰਨ ਵਾਸਤੇ, ਉਹਨਾਂ ਨੂੰ ਆਪਣੀ ਪੁਸ਼ਤ ਤੇ, ਪਿੱਠ ਤੇ ਚੜਾ ਕੇ ਉਹਨਾਂ ਨੂੰ ਬਚਾ ਕੇ ਲੈ ਗਏ ਹੈ। ਤੇ ਮੀਡੀਆ ਆਹ ਦੱਸਣ ਨੂੰ ਤਿਆਰ ਨਹੀਂ ਹੈ।
ਪਰ ਸਰ, ਜਿਹੜੀ ਉੱਥੇ ਪੈਂਟਾਂ ਖੁਲਵਾ ਖੁਲਵਾ ਦੇਖਿਆ ਗਿਆ ਵਾ?
ਦੇਖੋ, ਇਹ ਸਰਕਾਰ ਦੀ ਨਾਕਾਮੀ ਹੈ। ਮਤਲਬ ਇਹਦਾ ਮਤਲਬ ਇਹ ਹੈ ਕਿ ਉਹਨਾਂ ਕੋਲ ਇੰਨਾ ਟਾਈਮ ਸੀਗਾ ਕਿ ਤਫਸੀਲ ਦੇ ਨਾਲ ਉਹ ਸਾਰੇ ਪੈਂਟਾਂ ਖੁਲਵਾ ਕੇ, ਸ਼ਨਾਖਤ ਕਰਕੇ ਫਿਰ ਗੋਲੀ ਮਾਰ ਰਹੇ ਸੀ।
ਸੀਗਾ।
ਤੇ ਇੱਕ ਵੀਡੀਓ ਪਤਾ ਲੱਗਿਆ ਕਿ ਇੱਕ ਅਹ, ਲੜਕੀ ਚਿੱਲਾ ਰਹੀ ਸੀ, ਕਹਿ ਰਹੀ ਸੀ, ਅਗਰ ਡੇਢ ਘੰਟੇ ਦੇ ਅੰਦਰ ਮੇਰਾ ਕੋਈ ਮਦਦਗਾਰ ਆ ਜਾਂਦਾ ਤੇ ਮੇਰਾ ਭਰਾ ਬਚ ਬਚ ਜਾਂਦਾ। ਇਹਦਾ ਮਤਲਬ ਹੈ ਕਿ ਏਜੰਸੀਆਂ ਫੇਲ ਹੋ ਗਈਆਂ। ਬੀਐਸਐਫ ਉੱਥੇ ਸੀ, ਸੀਆਰਪੀਐਫ ਉੱਥੇ ਸੀ, ਪੁਲਿਸ ਉੱਥੇ ਦੀ ਸੀਗੀ, ਏਜੰਸੀਆਂ ਕੀ ਕਰ ਰਹੀਆਂ ਸੀਗੀਆਂ?
ਡੇਢ ਘੰਟਾ ਤੜਪਦਾ ਰਿਹਾ ਉਹਦਾ ਭਰਾ, ਪਰ ਉੱਥੇ ਕੋਈ ਪੁਲਿਸ ਨਹੀਂ, ਕੋਈ ਉੱਥੇ ਮਿਲਟਰੀ ਨਹੀਂ ਪਹੁੰਚੀ ਹੈਗੀ।
ਬਿਲਕੁਲ।
ਕੀ ਲੱਗਦਾ, ਜਿਹੜੀ ਮਿਲਟਰੀ ਹਟਾ ਦਿੱਤੀ ਗਈ ਆ, ਉਸ ਨੂੰ ਲੈ ਕੇ ਫਿਰ ਦੁਬਾਰਾ ਇਹ ਜਿਹੜਾ ਪਹਿਲਾ ਜਿਹੜਾ ਕੰਮ ਚਾਲੂ ਸੀਗਾ, ਪਹਿਲਾਂ ਵੀ ਉੱਥੇ ਦੰਗੇ ਫਸਾ- ਫਸਾਦ ਹੁੰਦੇ ਸੀਗੇ, ਦੁਬਾਰਾ ਸ਼ੁਰੂ ਹੋ ਚੁੱਕਾ ਹੈ ਕੰਮ ਮਿਲਟਰੀ ਹਟਾਉਣ ਤੋਂ ਬਾਅਦ?
ਦੇਖੋ, ਮਿਲਟਰੀ ਉੱਥੋਂ ਹਟਾਣੀ ਨਹੀਂ ਚਾਹੀਦੀ ਸੀ, ਕਿਉਂਕਿ ਕਸ਼ਮੀਰ ਇੱਕ ਸੈਂਸਿਟਿਵ ਇਲਾਕਾ ਹੈ। ਉੱਥੇ ਮਿਲਟਰੀ ਹਮੇਸ਼ਾ ਹੋਣੀ ਚਾਹੀਦੀ ਹੈ, ਕਿਉਂਕਿ ਪਾਕਿਸਤਾਨ ਨਾਲ ਆਪਣਾ ਇਖਤਲਾਫ ਚੱਲਦਾ ਪਿਆ ਹੈ, ਉਹਨਾਂ ਜੋ ਹੈ ਮਸਲਾ ਚੱਲਦਾ ਪਿਆ ਹੈ। ਤੇ ਇਸ ਕਰਕੇ ਹਰ ਪੰਜ ਸੌ ਮੀਟਰ ਤੇ ਹਰ ਜਗ੍ਹਾ ਕਸ਼ਮੀਰ 'ਚ ਪੋਸਟਾਂ ਹੈਗੀਆਂ, ਫੌਜ ਦੀ ਪੋਸਟਾਂ ਹੈਗੀਆਂ, ਜਿਹੜੀ ਹਰ ਜੋ ਹੈ ਕਾਰ ਨੂੰ ਚੈੱਕ ਕਰਦੀ ਹੈ, ਬੰਦੇ ਨੂੰ ਚੈੱਕ ਕਰਦੀ ਹੈ, ਤਾਂ ਕਿ ਕੋਈ ਗਲਤ ਬੰਦਾ ਕਸ਼ਮੀਰ 'ਚ ਐਂਟਰ ਨਾ ਕਰ ਸਕੇ। ਤੇ ਪੋਸਟਾਂ ਹਟਾਣੀਆਂ, ਮਿਲਟਰੀ ਨੂੰ ਹਟਾਣਾ, ਇਹ ਸਭ ਤੋਂ ਵੱਡੀ ਗਲਤੀ ਪੰਜਾਬ ਜੇ ਭਾਰਤ ਸਰਕਾਰ ਦੀ।
ਅਹ ਸਰ, ਗੱਲ ਕਰੀਏ ਜਿਸ ਤਰ੍ਹਾਂ ਕਿ ਅਹ ਸਰਕਾਰਾਂ ਵੱਲੋਂ ਕੀ ਐਕਸ਼ਨ ਲਿੱਤਾ ਜਾ ਰਿਹਾ ਵਾ? ਕਹਿੰਦੇ ਨੇ ਵੀ ਪਾਣੀ ਬੰਦ ਕੀਤਾ ਜਾਵੇਗਾ ਪਾਕਿਸਤਾਨ ਦਾ, ਮਿਲਟਰੀ ਹੱਥ ਅਹ ਸਾਰਾ ਕੁਝ ਭੱਜ ਦੌੜ ਮਿਲਟਰੀ ਹੱਥ, ਜਿਸ ਤਰ੍ਹਾਂ ਮਿਲਟਰੀ ਨੂੰ ਠੀਕ ਲੱਗਦਾ ਉਹ ਮਿਲਟਰੀ ਕਰੇ। ਕੀ ਲੱਗਦਾ ਵਾ?
ਦੇਖੋ, ਇਹੋ ਜਿਹੀ ਕਾਰਵਾਈ ਹੋਣੀ ਚਾਹੀਦੀ ਹੈ ਜਿਹਦੇ ਨਾਲ ਨੱਥ ਪਾਈ ਜਾਵੇ ਦਹਿਸ਼ਤਗਰਦਾਂ ਤੇ। ਹੁਣ ਤੁਸੀਂ ਹਵਾਈ ਗੱਲਾਂ ਕਰੀ ਜਾਓ, ਉਹਦਾ ਕੋਈ ਫਾਇਦਾ ਨਹੀਂ ਹੈ। ਹਿੰਦੁਸਤਾਨ ਦੀ ਆਵਾਮ ਚਾਹੁੰਦੀ ਹੈ ਕੋਈ ਠੋਸ ਕਦਮ ਚੱਕਿਆ ਜਾਵੇ ਤਾਂ ਕਿ ਆਇੰਦਾ ਕੋਈ ਇਦਾਂ ਦੀ ਕੋਈ ਦਹਿਸ਼ਤਗਰਦਾਨਾ ਕਾਰਵਾਈ ਨਾ ਹੋ ਸਕੇ।
ਕੀ ਲੱਗਦਾ ਵਾ ਸਰ ਜੀ, ਇਹ ਇਹ ਜਿਹੜਾ ਹਮਲਾ ਵਾ ਪਾਕਿਸਤਾਨ ਵੱਲੋਂ ਹੋਇਆ ਵਾ?
ਦੇਖੋ, ਆਪਾਂ ਕੁਝ ਕਹਿ ਨਹੀਂ ਸਕਦੇ, ਯਕੀਨੀ ਤੌਰ ਤੇ ਨਹੀਂ ਕਹਿ ਸਕਦੇ। ਭਾਰਤ ਸਰਕਾਰ ਨੂੰ ਚਾਹੀਦਾ ਹੈ ਕਿ ਤਫਤੀਸ਼ ਕਰਾਵੇ, ਏਜੰਸੀਆਂ ਉਹਨਾਂ ਕੋਲ ਹੈਗੀਆਂ। ਅਸਲ ਜਿਹੜਾ ਮੁਜਰਿਮ ਹੈ, ਚਾਹੇ ਕਿਸੇ ਧਰਮ ਦਾ ਹੈ, ਚਾਹੇ ਕਿਸੇ ਮੁਲਕ ਦਾ ਹੈ, ਹਿੰਦੁਸਤਾਨ ਦਾ ਤੀਹ ਕਰੋੜ ਮੁਸਲਮਾਨ ਭਾਰਤ ਦੇ ਨਾਲ ਖੜਾ ਹੈ।
ਕੋਈ ਵੀ ਇਸ ਤਰ੍ਹਾਂ ਦਾ ਕਾਂਡ ਹੁੰਦਾ ਵਾ ਜਾਂ ਕੋਈ ਰੇਪ ਹੁੰਦਾ ਜਾਂ ਕੋਈ ਕਿਤੇ ਆਤੰਕਵਾਦ ਹਮਲਾ ਹੁੰਦਾ, ਆਪਾਂ ਕੀ ਲੱਗਦੇ ਪੁਤਲੇ ਸਾੜਦੇ ਆਪਾਂ ਆਪਾਂ ਕੈਂਡਲ ਮਾਰਚ ਕਰਦੇ ਆ, ਕੀ ਇਹਦੇ ਨਾਲ ਕੁਝ ਫਰਕ ਪਵੇਗਾ? ਤੁਹਾਨੂੰ ਕੀ ਲੱਗਦਾ, ਸਰਕਾਰਾਂ ਜਾਗਣਗੀਆਂ?
ਦੇਖੋ, ਸਾਡਾ ਕੰਮ ਹੈ ਆਪਣਾ ਗੁੱਸਾ, ਆਪਣਾ ਗਮ ਜ਼ਾਹਿਰ ਕਰਨਾ। ਜਿਹੜੀ ਭੋਲੀ ਸਰਕਾਰ ਹੈ, ਉਹਨੂੰ ਆਪਣੀ ਗੱਲ ਪਹੁੰਚਾਣੀ ਕਿ ਅਸੀਂ ਇਹਦੇ ਵਿਰੁੱਧ ਹਾਂ, ਅਸੀਂ ਆਤੰਕਵਾਦ ਦੇ ਖਿਲਾਫ ਹਾਂ। ਤਾਂ ਜਮਹੂਰੀ ਮੁਲਕ 'ਚ ਆਪਾਂ ਨੂੰ ਪ੍ਰੋਟੈਸਟ ਕਰਨ ਦਾ ਇਖਤਿਆਰ ਹੈ। ਅਸੀਂ ਪ੍ਰੋਟੈਸਟ ਕੀਤਾ ਹੈ, ਪੁਤਲਾ ਜਲਾਇਆ, ਆਪਣਾ ਗਮ ਗੁੱਸੇ ਦਾ ਇਜ਼ਹਾਰ ਕੀਤਾ ਹੈ, ਦੁਨੀਆ ਨੂੰ ਦੱਸਿਆ ਹੈ ਕਿ ਸਾਨੂੰ ਆਤੰਕਵਾਦ ਬਹੁਤ ਬੁਰਾ ਲੱਗਦਾ ਹੈ, ਸਾਡਾ ਇਹਨਾਂ ਕੋਈ ਤਾਲੁਕ ਨਹੀਂ ਹੈ। ਇਹ ਆਤੰਕਵਾਦ ਜਿਹੜਾ ਕੈਂਸਰ ਹੈ, ਜਿਹੜਾ ਹਿੰਦੂ ਨੂੰ ਵੀ ਖਾ ਜਾਊਗਾ, ਮੁਸਲਮਾਨ ਨੂੰ ਵੀ ਖਾ ਜਾਊਗਾ। ਇਸ ਲਈ ਸਰਕਾਰ ਨੂੰ ਚਾਹੀਦਾ ਇੱਥੇ ਨੱਥ ਪਾਈ ਜਾਵੇ।
ਤੁਸੀਂ ਸੜਕਾਂ ਤੇ ਸੜਕਾਂ ਤੇ ਪੁਤਲਾ ਜਲਾਇਆ ਵਾ, ਠੀਕ ਹੈ, ਸੜਕਾਂ ਤੇ ਪੁਤਲਾ ਜਲਾਉਣਾ ਕਾਮਯਾਬ ਹੈ? ਲੋਕਾਂ ਨੂੰ ਇਸ ਨਾਲ ਪਰੇਸ਼ਾਨੀ ਨਹੀਂ ਹੁੰਦੀ?
ਨਹੀਂ, ਪਰੇਸ਼ਾਨੀ ਨਹੀਂ, ਪਰੇਸ਼ਾਨੀ ਲੋਕਾਂ ਨੂੰ ਹੁੰਦੀ ਆਤੰਕਵਾਦ ਤੋਂ। ਇਹ ਇਹ ਆਪਾਂ ਪੁਤਲਾ ਸਾੜ ਕੇ ਕੌਮੀ ਏਕਤਾ ਦਾ ਪੈਗਾਮ ਦਿੱਤਾ ਹੈ ਕਿ ਹਿੰਦੂ ਮੁਸਲਿਮ ਏਕਤਾ ਹੈ ਔਰ ਇਸ ਵਾਸਤੇ ਸਾਨੂੰ ਆਤੰਕਵਾਦ ਨਾਲ ਲੜਨਾ ਪਵੇ, ਆਤੰਕਵਾਦ ਨੂੰ ਜਲਾਣਾ ਪਵੇ, ਅਸੀਂ ਤਿਆਰ ਹਾਂ।
ਪਾਕਿਸਤਾਨ ਤੇ ਕੀ ਕਰਨਾ ਚਾਹੀਦਾ? ਅਟੈਕ ਕਰਨਾ ਚਾਹੀਦਾ ਭਾਰਤ ਸਰਕਾਰ ਨੂੰ? ਕੀ ਐਕਸ਼ਨ ਲੈਣਾ ਚਾਹੀਦਾ? ਕੀ ਲੱਗਦਾ?
ਭਾਰਤ ਸਰਕਾਰ ਜੋ ਫੈਸਲਾ ਕਰੇਗੀ, ਅਸੀਂ ਤਿਆਰ ਹਾਂ। ਮੁਸਲਮਾਨ ਪਹਿਲੇ ਸਫ਼ 'ਚ ਖੜੇ ਹੋ ਕੇ ਭਾਰਤ ਸਰਕਾਰ ਦੇ ਨਾਲ, ਭਾਰਤ ਸੈਨਾ ਦੇ ਨਾਲ ਖੜੇ ਹੋ ਕੇ ਪਾਕਿਸਤਾਨ ਦਾ ਮੁਕਾਬਲਾ ਕਰੇਗੀ ਇਨਸ਼ਾਅੱਲਾ।
ਤੇ ਇਹ ਜਿਹੜਾ ਕਿ ਉੱਥੇ ਇੱਕ ਨੇਵੀ ਅਫਸਰ ਸੀਗਾ, ਉਹਦੇ ਵਿਆਹ ਨੂੰ ਸੱਤ ਦਿਨ ਹੋਏ ਸੀਗੇ, ਠੀਕ ਹੈ ਜੀ, ਤੇ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ ਇਸ ਚੀਜ਼ ਨੂੰ?
ਦੇਖੋ, ਇਹ ਬੜੀ ਮੰਦਭਾਗੀ ਹੈ, ਬਹੁਤ ਖਰਾਬ ਅਫਸੋਸਨਾਕ ਮਕਾਮ ਹੈ ਕਿ ਹੁਣੀ ਉਹ ਮੁੰ- ਬੰਦੇ ਦਾ ਵਿਆਹ ਹੋਇਆ ਸੀ, ਉਹ ਜੋ ਹੈ ਉਹਨੂੰ ਕਤਲ ਕਰ ਦਿੱਤਾ ਗਿਆ। ਬੜਾ ਅਫਸੋਸਨਾਕ ਗੱਲ ਹੈ ਤੇ ਇਦਾਂ ਦੀ ਕਾਰਵਾਈ ਨਹੀਂ ਹੋਣੀ ਚਾਹੀਦੀ। ਤੇ ਇਹਦੇ ਨਾਲ ਕੀ ਹੈ, ਦੋ ਪਰਿਵਾਰ ਜਿਹੜੇ ਦੋ ਖਾਨਦਾਨ ਜੁੜੇ ਸੀ, ਉਹ ਜੋ ਹੈ ਤਬਾਹ ਬਰਬਾਦ ਹੋ ਗਏ। ਉਹਨਾਂ ਦੀ ਜ਼ਿੰਦਗੀ ਸ਼ੁਰੂ ਹੋਈ ਸੀ ਹਲੇ, ਤਾਂ ਆਤੰਕਵਾਦ ਨੇ ਉੱਤੇ ਜੋ ਹੈ ਜੋ ਹੈ ਕੈਂਸਰ ਦੇ ਨਾਲ ਉਹਨਾਂ ਹਮਲਾ ਕਰਕੇ ਖਤਮ ਕਰ ਦਿੱਤਾ। ਤਾਂ ਇਹ ਜਿਹੜੀ ਗੱਲ ਹੈ, ਸਾਰੇ ਭਾਰਤ ਵਾਸੀਆਂ ਵਾਸਤੇ ਇੱਕ ਜੋ ਹੈ ਸੁਨੇਹਾ ਹੈ ਕਿ ਜਦ ਤੱਕ ਆਤੰਕਵਾਦ ਜ਼ਿੰਦਾ ਹੈ, ਉਸ ਵੇਲੇ ਤੱਕ ਕਿਸੇ ਦਾ ਜੋ ਹੈ ਧਰਮ ਜਾਂ ਕਿਸੇ ਦਾ ਮਜ਼ਹਬ ਜਾਂ ਕਿਸੇ ਦਾ ਕੋਈ ਜੋੜ ਜਾਂ ਕਿਸੇ ਦਾ ਰਿਸ਼ਤਾ ਬਾਕੀ ਨਹੀਂ ਰਹਿ ਸਕਦਾ।
ਮੈਂ ਦੁਬਾਰਾ ਪੁੱਛਦਾ ਤੁਹਾਨੂੰ, ਜਿਹੜੀ ਪੈਂਟਾਂ ਖੁਲਵਾ ਕੇ ਦੇਖਿਆ ਵਾ, ਇਹਦਾ ਕੀ ਮਤਲਬ ਆਂਦਾ ਵਾ?
ਦੇਖੋ, ਪੈਂਟਾਂ ਖੁਲਵਾ ਕੇ ਇਹ ਜਾਣਬੁੱਝ ਕੇ ਕੰਮ ਕੀਤਾ ਗਿਆ ਤਾਂ ਕਿ ਜੋ ਹੈ ਇੱਕ ਖਾਸ ਧਰਮ ਨੂੰ ਨਿਸ਼ਾਨਾ ਬਣਾਇਆ ਜਾ ਸਕੇ।
ਹੋ ਸਕਦਾ ਹੈ ਕਿ ਜਿਹਨਾਂ ਨੇ ਇਹ ਕੰਮ ਕੰਮ ਕਰਾਇਆ ਹੈ, ਉਹਨਾਂ ਨੇ ਡਾਇਰੈਕਸ਼ਨ ਦਿੱਤੀ ਹੋਵੇ ਕਿ ਜਾਣਬੁੱਝ ਕੇ ਖਾਸ ਧਰਮ ਨੂੰ ਨਿਸ਼ਾਨਾ ਬਣਾ ਕੇ ਕੰਮ ਕੀਤਾ ਜਾਵੇ ਤਾਂ ਕਿ ਮੁਸਲਮਾਨ ਬਦਨਾਮ ਹੋਵੇ, ਹਿੰਦੂ ਮੁਸਲਮਾਨ 'ਚ ਫਸਾਦ ਫਸਾਦ ਪੈਦਾ ਹੋਵੇ ਔਰ ਹਿੰਦੁਸਤਾਨ ਦਾ ਅਮਨ ਤਬਾਹ ਹੋ ਜਾਵੇ।
ਪਾਣੀ ਬੰਦ ਕਰਨਾ ਪਾਕਿਸਤਾਨ ਦੇ ਨਾਲ ਕੋਈ ਹੱਲ ਹੋ ਸਕਦਾ ਵਾ?
ਦੇਖੋ, ਜੋ ਵੀ ਭਾਰਤ ਸਰਕਾਰ ਚਾਹੁੰਦੀ ਹੈ, ਅਸੀਂ ਨਾਲ ਖੜੇ ਹਾਂ। ਚਾਹੇ ਪਾਣੀ ਬੰਦ ਕਰਨਾ ਚਾਹਵੇ, ਚਾਹੇ ਬੰਬ ਮਾਰਨਾ ਚਾਹਵੇ, ਚਾਹੇ ਫੌਜ ਨਾਲ ਲੈ ਕੇ ਲੜਨਾ ਪਵੇ, ਨੇਵੀ ਨਾਲ, ਬੀਐਸਐਫ ਨਾਲ, ਆਰਮੀ ਨਾਲ, ਜਿੱਦਾਂ ਵੀ ਹੋਵੇ, ਅਸੀਂ ਉਹਦੇ ਨਾਲ ਖੜੇ ਹਾਂ ਭਾਰਤ ਸਰਕਾਰ ਨਾਲ।
ਜਦ ਤੱਕ ਧਾਰਾ ਤਿੰਨ ਸੌ ਸੱਤਰ ਸੀਗੀ, ਤਦ ਤੱਕ ਤਾਂ ਉੱਥੇ ਅਮਨ ਸ਼ਾਂਤੀ ਸੀਗੀ। ਤਿੰਨ ਸੌ ਸੱਤਰ ਹਟਾਉਂਦੇ ਹੀ ਦੁਬਾਰਾ ਫਿਰ ਉਹੀ ਕੰਮ ਹੋ ਗਿਆ।
ਇਹ ਬੜੀ ਅਜੀਬ ਗੱਲ ਹੈ, ਤਾਜੁਬ ਦੀ ਗੱਲ ਹੈ। ਹਾਲਾਂਕਿ ਮੋਦੀ ਸਰਕਾਰ ਨੇ ਕਿਹਾ ਸੀ ਆਤੰਕਵਾਦ ਖਤਮ ਹੋ ਚੁੱਕਿਆ ਹੈ, ਲੇਕਿਨ ਉਸ ਤੋਂ ਬਾਅਦ ਵੀ ਹੁੰਦਾ ਹੈ ਤਾਂ ਇਹ ਮਤਲਬ ਭਾਰਤ ਸਰਕਾਰ ਦੀ ਨਾਕਾਮੀ ਹੈ।
ਤੇ ਅ, ਸਰ, ਤੁਸੀਂ ਅ, ਕੀ ਕਹਿਣਾ ਚਾਹੋਗੇ? ਸਰਕਾਰਾਂ ਨੂੰ ਕੋਈ ਮੈਸੇਜ ਦੇਣਾ ਚਾਹੋਗੇ ਕਿ ਜਿਹੜਾ ਇਹ ਹਮਲਾ ਹੋਇਆ ਵਾ, ਇਹਦੇ ਬਾਰੇ ਕੀ ਤੁਸੀਂ ਮੈਸੇਜ ਦੇਣਾ ਚਾਹੋਗੇ?
ਸਰਕਾਰ ਨੂੰ ਅਸੀਂ ਇੱਕ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਜਿਹੜਾ ਆਤੰਕਵਾਦ ਖਤਮ ਕਰ- ਕਰਨਾ ਚਾਹੀਦਾ ਹੈ ਔਰ ਕੋਈ ਵੀ ਇੱਦਾਂ ਦੀ ਕਾਰਵਾਈ ਕਰੇ ਜਿੰਨਾ ਜੋ ਹੈ ਆਤੰਕਵਾਦ ਜੜ ਤੋਂ ਖਤਮ ਹੋ ਜਾਵੇ।
ਬਹੁਤ ਬਹੁਤ ਧੰਨਵਾਦ। ਅ, ਜਿਸ ਤਰ੍ਹਾਂ ਕਿ ਆਪਾਂ ਗੱਲਬਾਤ ਕੀਤੀ ਹੈ ਕਿ ਤੁਹਾਨੂੰ ਦੱਸ ਦਈਏ ਕਿ ਜਿਹੜਾ ਹਮਲਾ ਹੋਇਆ ਕਸ਼ਮੀਰ ਦੇ ਵਿੱਚ, ਬੜੀ ਮੰਦਭਾਗੀ ਘਟਨਾ ਵਾ ਔਰ ਕਈਆਂ ਵੱਲੋਂ ਇਸ ਨੂੰ ਧਾਰਮਿਕ ਮੁੱਦਾ ਵੀ ਬਣਾਇਆ ਜਾ ਰਿਹਾ ਵਾ, ਪਰ ਇਸ ਨੂੰ ਧਾਰਮਿਕ ਮੁੱਦਾ ਬਿਲਕੁਲ ਨਹੀਂ ਬਣਾਉਣਾ ਚਾਹੀਦਾ। ਉੱਥੇ ਹਿੰਦੂ ਵੀ ਮਰਿਆ, ਉੱਥੇ ਮੁਸਲਮਾਨ ਵੀ ਮਰਿਆ। ਬਾਕੀ ਜਿਹੜੇ ਕਿ ਸਰਕਾਰਾਂ ਵਾ ਕਰ ਕੀ ਰਹੀਆਂ ਵਾ, ਸਰਕਾਰਾਂ ਨੂੰ ਇਸ ਵੱਲ ਜ਼ਰੂਰ ਧਿਆਨ ਦੇਣਾ ਚਾਹੀਦਾ ਵਾ, ਕੋਈ ਨਾ ਕੋਈ ਇਸ ਉੱਤੇ ਐਕਸ਼ਨ ਲੈਣਾ ਚਾਹੀਦਾ। ਇਹ ਬੜਾ ਵੱਡਾ ਜਾਂਚ ਦਾ ਵਿਸ਼ਾ ਵਾ। ਬਾਕੀ ਹੋਰ ਵੀ ਨਵੀਂ ਅਪਡੇਟ ਲੈ ਕੇ ਹਾਜ਼ਰ ਹੋਵਾਂਗੇ।